ਸਤਿ ਸ਼੍ਰੀ ਅਕਾਲ ਜੀ, ਮੈਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਘੁਮਾਈ ਗੇਮ। ਜੇਕਰ ਗੱਲ ਕਰੀਏ ਤਰਨਤਾਰਨ ਦੀਆਂ ਜਿਮਨੀ ਚੋਣਾਂ ਦੀ ਗੇਮ ਘੁੰਮਦੀ ਹੋਈ ਨਜ਼ਰ ਆ ਰਹੀ ਹੈ। ਇੱਕ ਪਾਸੇ ਜਿੱਥੇ BJP, sorry, BJP, Congress party, Aam Aadmi party, Bhai Amritpal Khalsa ji ਦੀ ਪਾਰਟੀ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ ਕਿ ਜਿਮਨੀ ਚੋਣਾਂ ਕਿਤੇ ਨਾ ਕਿਤੇ ਜਿੱਤੀਆਂ ਜਾ ਸਕਣ, ਤੇ ਦੂਸਰੇ ਪਾਸੇ ਇਹ ਜਿੱਤ ਹਰ ਕੋਈ ਚਾਹੁੰਦਾ ਹੈ ਕਿਉਂਕਿ ਇਹ ਸੈਮੀ ਫਾਈਨਲ 2027 ਦੀਆਂ ਵਿਧਾਨ ਸਭਾ ਲਈ ਖੇਡਿਆ ਜਾ ਰਿਹਾ ਹੈ। ਲੇਕਿਨ ਜੇਕਰ ਗੱਲ ਕਰੀਏ ਜਿੱਥੇ ਬੜਾ ਹੀ ਵੱਡਾ ਹੁੰਗਾਰਾ ਮਿਲ ਰਿਹਾ ਸੀ, ਜਿਹੜਾ ਹੈ ਨਾਮ ਨਿਕਲ ਕੇ ਆ ਰਿਹਾ ਸੀ ਵਾਰ-ਵਾਰ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਉਮੀਦਵਾਰ ਜਿਹੜੇ ਨੇ ਮਨਦੀਪ ਸਿੰਘ ਦਾ, ਲੇਕਿਨ ਮਨਦੀਪ ਸਿੰਘ ਤੋਂ ਵੀ ਅੱਗੇ ਨਿਕਲਦੇ ਹੋਏ ਸਾਹਮਣੇ ਆ ਰਹੇ ਨੇ ਉਮੀਦਵਾਰ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੇ ਨੇ ਐਲਾਨ ਕੀਤੇ ਗਏ ਨੇ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ। ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਦੀ ਗਰਾਊਂਡ ਲੈਵਲ ਦੀ ਰਿਪੋਰਟ ਯਾਨੀ ਕਿ ਮਾਝੇ ਦੇ ਵਿੱਚ ਉਹਨਾਂ ਪਿੰਡਾਂ ਦੇ ਵਿੱਚੋਂ ਉੱਠਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਇਹ ਅਸੀਂ ਨਹੀਂ ਕਹਿ ਸਕਦੇ ਕਿਉਂਕਿ ਜਿਹੜੇ ਨੇ ਮਨਦੀਪ ਸਿੰਘ ਦਾ ਵੀ ਕਾਫੀ ਨਾਮ ਨਿਕਲ ਕੇ ਸਾਹਮਣੇ ਆ ਰਿਹਾ ਹੈ, ਕਿਉਂਕਿ ਭਾਈ ਅੰਮ੍ਰਿਤਪਾਲ ਖਾਲਸਾ ਜੀ ਨੂੰ ਬੜਾ ਵੱਡਾ ਬੜ੍ਹਾਵਾ ਮਿਲਿਆ ਸੀ ਜਿਹੜੇ ਨੇ ਖਡੂਰ ਸਾਹਿਬ ਤੋਂ। ਲੇਕਿਨ ਇਸ ਟਾਈਮ ਜਿਹੜੀ ਹੈ ਸਾਰੀ ਗੇਮ ਪਲਟੀ ਜਾ ਰਹੀ ਹੈ। ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕਿਉਂ ਜਿਹੜਾ ਹੈ ਉਮੀਦਵਾਰ ਖੜਾ ਕੀਤਾ ਗਿਆ, ਜਦੋਂ ਵੱਡੀ ਰੈਲੀ ਅੱਜ ਤੋਂ 3 ਮਹੀਨੇ ਪਹਿਲਾਂ ਕੱਢੀ ਗਈ ਹੈ ਸੁਖਬੀਰ ਸਿੰਘ ਬਾਦਲ ਵੱਲੋਂ, ਤੇ ਕਿਉਂ ਪ੍ਰਿੰਸੀਪਲ ਜਿਹੜੇ ਨੇ ਸੁਖਵਿੰਦਰ ਕੌਰ ਰੰਧਾਵਾ ਦਾ ਹੀ ਨਾਮ ਦਿੱਤਾ ਗਿਆ। ਹਾਲਾਂਕਿ ਸੁਖਵਿੰਦਰ ਕੌਰ ਰੰਧਾਵਾ ਜਿਹੜੇ ਨੇ ਆਜ਼ਾਦ ਰਹਿ ਚੁੱਕੇ ਨੇ, ਉਹਨਾਂ ਨੂੰ ਆਜ਼ਾਦ ਜਿਹੜੇ ਨੇ ਉਹ ਉਹਨਾਂ ਨੇ ਆਪਣੇ ਆਪ ਨੂੰ ਉਮੀਦਵਾਰ ਐਲਾਨ ਕੀਤਾ ਹੋਇਆ ਸੀ, ਲੇਕਿਨ ਆਖਰਕਾਰ ਜਿਹੜੇ ਨੇ ਕਿਉਂ ਵੱਡੀ ਗੇਮ ਖੇਡੀ ਗਈ ਹੈ, ਯਾਨੀ ਕਿ ਵੱਡਾ ਦਾਅ ਲਾਇਆ ਗਿਆ ਸੁਖਵਿੰਦਰ ਕੌਰ ਰੰਧਾਵਾ ਦੇ ਉੱਤੇ। ਸਾਰੀ ਹੀ ਗੇਮ ਸੁਖਬੀਰ ਸਿੰਘ ਬਾਦਲ ਨੇ ਪਲਟ ਕੇ ਰੱਖ ਦਿੱਤੀ ਹੈ। ਜਿਹੜੇ ਮਾਝੇ ਦੇ ਵਿੱਚ ਭਾਈ ਅੰਮ੍ਰਿਤਪਾਲ ਖਾਲਸਾ ਜੀ ਦਾ ਨਾਮ ਨਿਕਲ ਕੇ ਸਾਹਮਣੇ ਆ ਰਿਹਾ ਸੀ, ਲੇਕਿਨ ਅਚਾਨਕ ਗਰਾਊਂਡ ਲੈਵਲ ਦੀ ਰਿਪੋਰਟ ਜਿਹੜੀ ਹੈ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਬੋਲਦੀ ਹੋਈ ਨਜ਼ਰ ਆ ਰਹੀ ਹੈ। ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਜਿਹੜੇ ਐਜ਼ ਏ ਆਜ਼ਾਦ ਸੀ, ਲੇਕਿਨ ਇੱਕ ਸਭ ਤੋਂ ਵੱਡੀ ਅਹਿਮ ਖਬਰ ਨਿਕਲ ਕੇ ਆਈ ਹੈ ਕਿ ਸੁਖਵਿੰਦਰ ਕੌਰ ਰੰਧਾਵਾ ਦੇ ਹੱਕ ਦੇ ਵਿੱਚ 43 ਸਰਪੰਚ, 8 ਕੌਂਸਲਰ ਜਿਹੜੇ ਨੇ ਸੁਖਵਿੰਦਰ ਕੌਰ ਰੰਧਾਵਾ ਦੇ ਨਾਲ ਐਜ਼ ਏ ਆਜ਼ਾਦ ਖੜੇ ਸੀ। ਹੁਣ ਉਹ ਸ਼੍ਰੋਮਣੀ Akali Dal ਦੇ ਜਿਹੜੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਸਾਥ ਦੇਣਗੇ ਤੇ ਸੁਖਵਿੰਦਰ ਕੌਰ ਰੰਧਾਵਾ ਜਿਹੜੇ ਨੇ ਉਹਨਾਂ ਪੰਚਾਂ ਸਰਪੰਚਾਂ ਦੇ ਸਿਰ ਦੇ ਉੱਤੇ ਵੱਡੀ ਜਿੱਤ ਪ੍ਰਾਪਤ ਕਰ ਸਕਦੇ ਨੇ, ਕਿਉਂਕਿ ਪੰਚਾਇਤਾਂ ਸੁਖਵਿੰਦਰ ਕੌਰ ਰੰਧਾਵਾ ਨਾਲ ਘੱਟੋ ਘੱਟ 43 ਪਿੰਡਾਂ ਦੀਆਂ ਦਿਖਾਈ ਦੇ ਰਹੀਆਂ ਨੇ ਤੇ ਲੋਕਾਂ ਦਾ ਜਿਹੜਾ ਹੈ ਸੁਖਵਿੰਦਰ ਕੌਰ ਰੰਧਾਵਾ ਦੇ ਨਾਲ ਜਿਹੜਾ ਹੈ ਗਰਾਊਂਡ ਲੈਵਲ ਦੀ ਉਹਨਾਂ ਨਾਲ ਜਿਹੜੀ ਹੈ ਮੁਲਾਕਾਤ ਕੀਤੀ ਜਾ ਰਹੀ ਹੈ, ਉਹਨਾਂ ਨੂੰ ਮਿਲਿਆ ਜਾ ਰਿਹਾ ਹੈ। ਯਾਨੀ ਕਿ ਇੱਕੋ ਦਮ ਸਾਰੀ ਹੀ ਗੇਮ ਜਿਹੜੀ ਹੈ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਉਤਰਦੀ ਹੋਈ ਨਜ਼ਰ ਆ ਰਹੀ ਹੈ। ਇੱਕ ਪਾਸੇ ਸੁਖਵਿੰਦਰ ਕੌਰ ਰੰਧਾਵਾ ਜਿਹੜੇ ਨੇ ਉਹ ਲੋਕਾਂ ਨਾਲ ਗੈਟ ਟੂ ਗੈਟ ਹੋ ਰਹੇ ਨੇ ਤੇ ਦੂਸਰੇ ਪਾਸੇ ਜਿਹੜੇ ਨੇ ਸੁਖਬੀਰ ਸਿੰਘ ਬਾਦਲ ਉਹਨਾਂ ਵੱਲੋਂ ਐਜ਼ ਏ ਆਜ਼ਾਦ ਹੀ ਕਿਉਂ ਚੁਣੇ ਗਏ ਸੁਖਵਿੰਦਰ ਕੌਰ ਰੰਧਾਵਾ, ਕਿਉਂਕਿ ਬਡਾਲਾ ਦੀ ਰੈਲੀ ਦੇ ਵਿੱਚ ਜਿਹੜਾ ਹੈ ਵੇਖਿਆ ਗਿਆ ਹੈ ਜਿਹੜੇ ਨੇ ਸੁਖਬੀਰ ਸਿੰਘ ਬਾਦਲ ਕਿ ਕਿੰਨਾ ਹੀ ਜ਼ਿਆਦਾ ਜਿਹੜਾ ਹੈ ਵਾਰ-ਵਾਰ ਬੜਾਵਾ ਮਿਲ ਰਿਹਾ ਸੀ ਸੁਖਵਿੰਦਰ ਕੌਰ ਰੰਧਾਵਾ ਨੂੰ ਤੇ ਸੁਖਵਿੰਦਰ ਕੌਰ ਰੰਧਾਵਾ ਦੇ ਸਿਰ ਦੇ ਉੱਤੇ ਜਿਹੜੀ ਹੈ ਜਿੱਤ ਪ੍ਰਾਪਤ ਕਰ ਸਕਦੇ ਨੇ ਤਰਨਤਾਰਨ ਜਿਮਨੀ ਚੋਣਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ। ਹਾਲਾਂਕਿ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਉਮੀਦਵਾਰ ਰਮਨਦੀਪ ਸਿੰਘ ਦਾ ਨਾਮ ਕਾਫੀ ਚਰਚਾ ਵਿੱਚ ਆ ਰਿਹਾ ਸੀ, ਕਾਫੀ ਲੋਕ ਉਹਨਾਂ ਦੇ ਨਾਲ ਖੜੇ ਹੋਏ ਨਜ਼ਰ ਆ ਰਹੇ ਨੇ, ਲੇਕਿਨ ਉਹਦੇ ਹੀ ਦੌਰਾਨ ਜਿਹੜੀ ਹੈ ਬਾਜ਼ੀ ਪਲਟਦੀ ਵੀ ਦਿਖਾਈ ਦੇ ਰਹੀ ਹੈ। ਹੁਣ ਇਹ ਇੱਕ ਘਮਸਾਨ ਯੁੱਧ ਬਣ ਗਿਆ ਹੈ, ਯਾਨੀ ਕਿ ਘਮਸਾਨ। ਹਾਲਾਂਕਿ ਆਪੋ ਆਪਣੀਆਂ ਵੋਟਾਂ, ਵੋਟਰ ਬੈਂਕ ਭਰਨ ਵਾਸਤੇ ਅੱਡੀ ਚੋਟੀ ਦਾ ਹਰ ਇੱਕ ਪਾਰਟੀ ਜ਼ੋਰ ਲਗਾ ਰਹੀ ਹੈ। ਸ਼੍ਰੋਮਣੀ Akali Dal ਵੀ ਲਗਾ ਰਹੀ ਹੈ, ਕਾਂਗਰਸ ਵੀ ਲਗਾ ਰਹੀ ਹੈ, ਆਮ ਆਦਮੀ ਪਾਰਟੀ ਵੀ ਲਗਾ ਰਹੀ ਹੈ, ਭਾਈ ਅੰਮ੍ਰਿਤਪਾਲ ਖਾਲਸਾ ਜੀ ਵੀ ਲਗਾ ਰਹੇ ਨੇ, ਲੇਕਿਨ ਇੱਕੋ ਦਮ ਜਿਹੜੀ ਹੈ ਗੇਮ ਯਾਨੀ ਕਿ ਬਾਜ਼ੀ ਪਲਟਦੀ ਦਿਖਾਈ ਦੇ ਰਹੀ ਹੈ, ਤਾਂ ਉਹ ਜਿਹੜੀ ਬਾਜ਼ੀ ਹੈ ਉਹ ਸੁਖਬੀਰ ਸਿੰਘ ਬਾਦਲ ਦੇ ਹੱਕ 'ਚ ਦਿਖ ਰਹੀ ਹੈ।